ਹਾਂਜੀ, ਕੀ ਹਾਲ ਚਾਲ, ਕਿੱਦਾਂ ਸਾਰੇ ਠੀਕ ਠਾਕ? ਅੱਜ ਹੈਗੀ 1 ਤਰੀਕ। ਨਵੇਂ ਸਾਲ ਦੀਆਂ ਆਪ ਸਭ ਨੂੰ, ਆਪਦੇ ਪਰਿਵਾਰ ਨੂੰ ਬਹੁਤ ਮੁਬਾਰਕਾਂ ਹੋਣ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ, ਸਾਰਿਆਂ ਦੇ ਕੰਮਾਂ ਕਾਰਾਂ 'ਚ ਬਰਕਤਾਂ ਪੈਣ।
ਹਰ ਇੱਕ ਦੀ ਮਨੋਕਾਮਨਾ ਪੂਰੀਆਂ ਹੋਣ।
ਚੜ੍ਹਦੀ ਕਲਾ 'ਚ ਰਹਿਣ ਸਾਰੇ ਜਣੇ ਤੇ ਗੁੱਸੇ ਗਿਲੇ ਛੱਡੋ ਤੇ ਪਿਆਰ ਮੁਹੱਬਤ ਨਾਲ ਰਹੋ ਸਾਰੇ। ਕਿਉਂ ਫਤਿਹ? ਕਿ ਮੈਂ ਬਾਬਾਂ ਪਾ ਲਈਆਂ ਦੋ ਦੋ। ਅਸੀਂ ਲੱਗੇ ਆਂ ਕੇਕ ਜਿਹਾ ਕੱਟਣ, ਨਿੱਕਾ ਜਿਹਾ ਲਿਆਂਦਾ ਸੀ ਰਾਤੀ। ਤੇ ਰਾਤੀ ਕੱਟਣਾ ਸੀ, ਰਾਤੀ ਫਿਰ ਟਾਈਮ ਲੱਗਾ ਹੀ ਨਹੀਂ ਕਿਉਂਕਿ LCD ਕਰਨ ਵਾਲਾ ਵੀਰ ਬੜੀ ਲੇਟ ਗਿਆ। ਠੀਕ ਕੀਤੀ ਉਹਨੇ LCD ਰਾਤੀ, ਉਹਨੂੰ ਮੇਰੇ ਖਿਆਲ 11 ਕੁ ਵੱਜ ਗਏ ਨਾ ਰਾਤੀ, 11 ਵੱਜ ਗਏ, 10:30, 11 ਹੋ ਗਏ। ਫਿਰ ਆਪਾਂ ਟਾਈਮ ਬੜਾ ਹੋ ਗਿਆ ਰਾਤੀ, ਫਿਰ ਆਪਾਂ ਮੈਂ ਕਿਹਾ ਸਵੇਰੇ ਕੱਟਾਂਗੇ। ਕਿਉਂ ਫਤਿਹ? ਕਹਿ ਦੋ ਕਿ ਨਵੇਂ ਸਾਲ ਦੀਆਂ ਵਧਾਈਆਂ ਸਾਰਿਆਂ ਨੂੰ। ਕਹਿ ਦੋ, ਕਹਿ ਦੋ ਨਵੇਂ ਸਾਲ ਦੀਆਂ ਵਧਾਈਆਂ। ਇਹ ਸੁੱਤਾ ਉੱਠਿਆ ਹਜੇ। ਹਾਂਜੀ, ਨਹੀਂ ਅਜੇ, ਨਹੀਂ ਅਜੇ। ਚਾਹ ਪਾਣੀ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ, ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਸਾਰਿਆਂ ਨੂੰ ਵਧਾਈਆਂ, ਸਾਰਿਆਂ ਨੂੰ ਵਧਾਈਆਂ ਨਵੇਂ ਸਾਲ ਦੀਆਂ।
ਐਡਵਾਂਸ ਵਧਾਈਆਂ।
ਐਡਵਾਂਸ ਕਿਉਂ, ਨਵਾਂ ਸਾਲ ਚੜ੍ਹ ਗਿਆ ਹੋਵੇ, ਐਡਵਾਂਸ ਕਾਹਦੀਆਂ? ਹੈਪੀ ਬਰਥਡੇ ਟੂ you ਨਵੇਂ ਸਾਲ ਦਾ।
ये क्या है?
To you ਨਹੀਂ, happy new year.
Happy new year.
ਆ ਲਓ ਫਤਿਹ, ਆ ਲਓ।
ਉਹ ਪੁੱਠੀ ਰੱਖੋ, ਪੁੱਠੀ, ਪੁੱਠੀ ਰੱਖੋ, ਪੁੱਠੀ ਰੱਖੋ, ਪੁੱਠੀ ਰੱਖੋ, ਏਦਾਂ, ਇਸ ਤਰ੍ਹਾਂ ਰੱਖੋ।
ਆਹ ਕੀ ਲੱਗਾ?
ਇੱਥੇ ਰੱਖੋ। ਆ ਲਓ ਫੜੋ, ਖੋਲੋ, ਖੋਲੋ। ਕੇਕ ਨਹੀਂ ਗਾ, ਪੇਸਟਰੀਆਂ ਲਿਆਂਦੀਆਂ ਆਪਾਂ।
ਖੁਸ਼ੀ ਵੇਖ ਕਿੰਨੀ ਚਹਿਲ ਪਹਿਲ ਵਾਲੀ ਖੁਸ਼ੀ ਹੋਣ ਡਈ।
ਚਾਰ ਬੰਦੇ ਆਪਾਂ, ਤਿੰਨ ਜਣੇ ਸੱਚ ਆਪਾਂ। ਓਏ ਫਤਿਹ, ਆ ਵੇਖੋ ਚੀਚੀ। ਫਤਿਹ ਵਾ, ਹੈਂ?
ਤਿੰਨ।
ਫਤਿਹ ਚੀਚੀ ਲਿਆਂਦੀ ਆ। ਨਵੇਂ ਸਾਲ ਦਾ ਹੈਪੀ ਬਰਥਡੇ ਮਨਾਉਣਾ ਨਾ।
ਕਰ ਦੋ।
ਚੱਲ ਇੱਕੋ ਬੜੀ ਮੋਮਬੱਤੀ। ਚੱਲ ਇੱਕੋ ਬੜੀ, ਇੱਕ ਲਾ ਤੀ। ਜਗਾਓ, ਆ ਲਓ।
ਆਨਲਾਈਨ ਕਰੇ।
ਆਂਦੇ ਆਨਲਾਈਨ ਜਗਾ ਦੋ।
ਚੱਲ ਚੱਲ ਚੱਲ। ਕਿੱਥੇ ਜਾਈਏ? ਆ ਜਾਈਏ।
ਚਲੋ ਮਾਰੋ ਫੂਕ, ਮਾਰੋ, ਮਾਰੋ, ਮਾਰੋ।
Happy new year.
ਤਾੜੀਆਂ। ਫਤਿਹ, ਫਤਿਹ, ਹੈਪੀ ਬਰਥਡੇ ਕਰੋ, ਹੈਪੀ ਬਰਥਡੇ। ਚਲੋ ਕੱਟਿਆ ਗਿਆ, ਕੱਟਿਆ ਗਿਆ, ਚਲੋ, ਚਲੋ ਖਾਓ, ਖਾਓ, ਖਾਓ। ਆ ਕਰੋ, ਆ ਕਰੋ, ਚੀਚੀ ਖਾਊਗਾ ਫਤਿਹ, ਚੀਚੀ ਖਾਊਗਾ, ਚੀਚੀ ਖਾਊਗਾ।
ਖਾ ਲਓ ਫਿਰ, ਲਓ। ਲਾਗੇ ਆਉਣਾ ਪੈਣਾ ਵਾ ਕਿ ਫੇਰ ਹੀ ਗੱਲ ਬਣਨੀ ਆ।
ਮੈਂ ਵੀ ਤੁਹਾਨੂੰ ਬਤਾ ਦਾਂ।
ਨਵੇਂ ਸਾਲ ਦੀਆਂ ਵਧਾਈਆਂ ਸਾਰਿਆਂ ਨੂੰ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ। ਲਿਆਓ, ਲਿਆਓ, ਲਿਆਓ। Thank you. ਆ ਜਾਓ, ਖਾ ਲਓ। ਖਾ ਦੇਣੀ ਇੱਕ, ਫਿਰ ਮੈਂ ਤੇ ਖਾਵਾਂ ਇੱਕ ਅੱਧੀ ਪੇਸਟਰੀ। ਆ ਜਾਓ ਫਿਰ, ਖਾ ਲਓ। ਨਿੱਕਾ ਜਿਹਾ ਕੇਕ ਤੇ ਆਪਾਂ ਕੱਟ ਲਿਆ, ਚਾਹ ਆਪਣੀ ਆ ਗਈ ਆ ਹੁਣ। ਚਾਹ ਪੀ ਕੇ ਤੇ ਆਪਾਂ ਚੱਲੇ ਆਂ ਹੁਣ ਕੰਮ ਤੇ।
ਨਹੀਂ, ਅੱਜ ਛੁੱਟੀ।
ਕਿਉਂਕਿ ਬਾਰਿਸ਼ ਬੜੀ ਪਈ ਸਵੇਰੇ ਸਵੇਰੇ। ਵੈਸੇ ਕਿੱਥੇ ਕਿੱਥੇ ਬਾਰਿਸ਼ ਪਈ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਕੰਮ ਧਾਰੀਵਾਲ ਚੱਲੇ ਆਂ, ਥੋੜ੍ਹਾ ਰਹਿ ਗਿਆ ਬਸ, ਦੋ ਕੁ ਦਿਨ ਦਾ ਰਹਿ ਗਿਆ, ਇੱਕ ਦੋ ਦਿਨ ਦਾ ਕੰਮ ਬਸ। ਤੇ ਮੁੜ ਕੇ ਓਪਨਿੰਗ ਆ ਇੱਕ ਦੋ ਦਿਨ ਦੇ ਵਿੱਚ ਵਿੱਚ, ਤੇ ਫਿਰ ਆਪਾਂ ਕਰਾਂਗੇ ਸੈਲੀਬ੍ਰੇਟ। ਤੇ ਜਿਨ੍ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰੋ। ਤੇ ਇੱਕ ਵਾਰੀ ਫੇਰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਹਾਡੇ ਸਾਰੇ ਕਾਰਜ ਪਰਮਾਤਮਾ ਰਾਸ ਕਰੇ ਇਸ ਸਾਲ ਦੇ ਵਿੱਚ, ਜਿਨ੍ਹਾਂ ਦੇ ਕੰਮ ਮਾੜੇ ਆ ਸਾਰੇ ਰਾਸ ਹੋਣ। ਤੇ ਚਾਹ ਪੀ ਲਓ ਫਿਰ, ਠੰਡ ਬੜੀ ਆ।
ਚਾਹ ਦੇ ਨਾਲ ਪੇਸਟਰੀ ਚੱਲੂ।
ਪੇਸਟਰੀ ਨਹੀਂ ਖਾਣੀ ਬਸ। ਕਿਉਂ ਭਾਜੀ? ਵਧਾਈਆਂ ਦੇ ਦਿਓ, ਵਧਾਈਆਂ, ਵਧਾਈਆਂ ਫੇਰ ਇੱਕ ਵਾਰੀ। LCD ਆਪਾਂ ਠੀਕ ਕਰਾ ਰਹੇ, ਰਾਤ ਦੀ ਲਾਈਟ ਹੀ ਬੰਦ ਆ ਇੱਧਰ। ਹਾਂਜੀ, ਦੱਸੋ ਕੀ ਗੱਲ? ਟਾਈਮ ਹੋ ਚੁੱਕਾ, 10 ਵੱਜ ਗਏ ਆ ਸਵੇਰ ਦੇ।
11 ਵਜੇ ਜਾਣਾ ਕੰਮ ਤੇ।
ਬਸ ਚੱਲੇ ਆਂ। ਚੱਲੀਏ, ਚੱਲੀਏ ਬਸ ਕੇ ਟਾਈਮ ਬਾਹਲਾ ਹੋ ਗਿਆ। ਮਿਲਦੇ ਆ ਫੇਰ ਤੁਹਾਨੂੰ। ਲਾਈਟ ਵੀ ਆ ਗਈ।
ਲਾਈਟ ਵੀ ਆਈ, ਵਧਾਈਆਂ ਬਣ ਗਈਆਂ ਨਾ।
ਲਾਈਟ ਵੀ ਆ ਚੁੱਕੀ ਆ।
ਲਾਈਟ ਆ ਗਈ।
ਆਹ ਵੇਖੋ, ਲਾਗੇ ਨਿੱਕਾ ਜਿਹਾ ਬਲਬ ਜਗ ਗਿਆ, ਛੋਟਾ ਜਿਹਾ, ਨਿੱਕੂ ਜਿਹਾ।
ਫਤਿਹ ਜਿੱਦਾਂ ਸੇਮ ਹੈ, ਫਤਿਹ ਨੂੰ ਫਤਿਹ ਵੇਖਦਾ।
ਚਲੋ ਫਿਰ ਆਪਾਂ ਚੱਲੇ ਹੁਣ ਕੰਮ ਤੇ, ਦਸਤਾਰ ਬੰਨ੍ਹੀਏ ਤੇ ਮਿਲਦੇ ਹਾਂ ਫਿਰ ਤੁਹਾਨੂੰ ਉੱਥੇ ਜਾ ਕੇ। ਲੈ ਵੀ ਅੱਗ ਬਾਲੀ ਹੈ, ਹੁਣੇ ਪਹੁੰਚੇ ਆਪਾਂ। ਟਾਈਮ ਹੋ ਗਿਆ 9:30 ਦਾ, 9:45 ਦਾ। ਆਉਂਦਿਆਂ ਅੱਗ ਬਾਲ ਲਈ, ਠੰਡੀ ਬੜੀ ਆ, ਹੱਥ ਹੀ ਕਿੱਦਾਂ ਰੈਡਨੈਸ ਹੋ ਗਈ ਹੈ। ਕਰਤਾ ਕੰਮ, ਦਰਾਜ਼ ਵੀ ਠੋਕ ਤੇ ਅੱਜ ਇਹਦੇ ਪੱਲੇ ਪੁੱਲੇ ਚਾੜ੍ਹ ਤੇ ਆ ਵੀ ਕਰਤਾ ਆਪਾਂ, ਤਕਰੀਬਨ ਫਾਈਨਲ ਕਰਤਾ ਜੀ। ਚਲੋ, ਆਹ ਚੌਂਕੀ ਜਿਹੀ ਠੋਕਤੀ ਇੱਕ, ਕਿੱਡੀ ਤਗੜੀ ਚੌਂਕੀ, ਇੱਥੇ ਪਤਾ ਨਹੀਂ ਕੀ ਕੁਰਸੀ ਜਿਹੀ ਰੱਖਣੀ, ਕੀ ਕਰਨਾ ਪਤਾ ਨਹੀਂ। ਚਲੋ। ਲਓ ਜੀ, ਪਹੁੰਚ ਗਏ ਆਂ ਘਰ। ਹਾਂਜੀ ਸਾਹਿਬ ਜੀ, ਸਤਾਨੀਆਂ। ਅੱਜ LCD ਹੋ ਜਾਣੀ ਠੀਕ। ਅੱਜ ਆਉਣ ਡਿਆ, ਅੱਜ ਅੰਕਲ ਆਉਣ ਡਿਆ LCD ਠੀਕ ਕਰਨ ਵਾਸਤੇ। ਪਰ ਮੈਂ ਖੰਨੇ ਤੈਨੂੰ। ਆਹ ਸਟੈਂਡ ਜਿਹਾ ਲਾਇਆ ਆਪਾਂ। ਹਾਂ, ਹਾਂ, ਹਾਂ।
ਜਦੋਂ ਭਾਫ ਦੇਈ ਦੀ اودوں ਸੌਂ جاندا ਘੜੀ ਕੁ, ਮੁੜ ਕੇ ਫੇਰ ਉੱਠ ਜਾਂਦਾ।
ਵੇਖ ਲਾ, ਮੰਮੀ ਕਹਿੰਦੀ ਨੀਂਦ ਹੀ ਨਹੀਂ ਆਉਂਦੀ। ਕੀ ਕਰਦਾ ਸੀ ਅੱਜ? ਕੀ ਕਰਦਾ ਸੀ? ਆਉਣ ਲੱਗਾ ਅੰਕਲ LCD ਠੀਕ ਕਰਨ। ਹੋ ਜਾਣੀ ਠੀਕ ਹੁਣੇ ਹੀ। ਪਾਣੀ ਲਿਆਓ ਯਾਰ, ਪੀਏ ਘੁੱਟ। ਓਏ ਓਏ ਓਏ, ਇੱਥੇ ਬਹਿ ਜਾਓ, ਬਹਿ ਜਾਓ ਇੱਥੇ, ਇੱਥੇ ਬਹਿ ਜਾਓ। ਲਓ ਜੀ ਭਾਜੀ ਨੇ LCD ਖੋਲ੍ਹਤੀ ਹੈ ਸਾਰੀ, ਜੋ ਵੀ ਪੱਤਰੇ ਪੁੱਤਰੇ ਕਰਤੇ ਵੱਖਰੇ, ਵਿੱਚੋਂ ਪੇਪਰ ਪੂਪਰ ਕੱਢ ਛੱਡੇ ਨੇ। ਆ ਵੇਖ ਲਾ, LCD ਕਾਹਦੀ ਆ, ਟੀਨ ਹੀ ਹੈ ਇੱਕ ਹਿਸਾਬ ਦੀ ਪੂਰੀ ਕੰਪਲੀਟ। ਹਾਂ ਜੀ ਸਾਹਿਬ ਜੀ, ਆ ਜਾਓ, ਆ ਜਾਓ।
ਤੇ ਜਿਹੜੀ ਇਹ ਵੇਖਣ ਵਾਲੀ ਸਕਰੀਨ ਜਿਹੀ
ਉਹ ਸਕਰੀਨ ਲਾਹ ਕੇ ਉੱਧਰ ਰੱਖੀ ਹੈ ਨਾ, ਉਹ ਉੱਧਰ ਰੱਖੀ ਆ ਉਹਦੇ ਤੇ। ਬੈਠ ਪੇਪਰ ਉਹਦੇ ਥੱਲੇ ਪਈ ਸਕਰੀਨ।
ਆਹ ਵੀ ਗੱਤਾ ਜਿਹਾ।
ਸੁੱਟ ਦੇਣਾ ਵਿੱਚੋਂ ਨਿਕਲਿਆ, ਸੁੱਟਣਾ ਹੈ ਤੇ।
LCD ਦੇ ਕਰਤੇ ਇਹਨਾਂ ਨੇ ਪੁਰਜੇ ਪੁਰਜੇ ਕਰਤੇ, ਚਾਲੂ ਪਤਾ ਨਹੀਂ ਹੋਣੀ ਵੀ ਕਿ ਨਹੀਂ, ਖਲਾਰਾ ਪਾ ਲਿਆ ਦੂਣਾ।
ਹੋ ਜਾਣੀ ਚਾਲੂ, ਦੋ ਬੰਦੇ ਲੱਗੇ ਫਿਲਹਾਲ, ਸਹੀ ਗੱਲ ਹੈ।
ਫਤਿਹ ਨੇ ਵੇਖਣੇ ਕਾਰਟੂਨ ਉਡੀਕਣ ਡਿਆ, ਕਦੋਂ ਲੱਗਣ ਟੀਵੀ ਤੇ।
ਭਾਜੀ ਨੇ ਲਾਇਆ ਮੈਨੂੰ ਨਾਲ, ਕਹਿੰਦੇ ਇਹ ਕੰਮ ਤੈਨੂੰ ਸਿਖਾ ਦਿੰਦੇ ਹਾਂ। ਹੁਣ LED ਕਿਸੇ ਠੀਕ ਕਰਾਉਣਾ ਤੇ ਮੇਰੇ ਨੰਬਰ ਤੇ ਕਨੈਕਟ ਕਰੋ, ਅਸੀਂ ਠੀਕ ਕਰਕੇ ਦੇਵਾਂਗੇ।
ਜਾ ਜਾਨੀ LCD ਠੀਕ ਕਰਨ।
ਸਹੀ ਗੱਲ, ਲੱਕੜ ਦਾ ਕੰਮ ਆਪਾਂ ਕਰਦੇ ਹੀ ਹਾਂ, LCD ਠੀਕ ਕਰ ਦਿਆਂਗੇ, ਕਰਕੇ ਦਿਆਂਗੇ ਠੀਕ ਹੈ, ਆਪਣੀ ਕਰਕੇ ਦਿੱਤੀ ਵੇਖੀ ਉਹਨੇ ਠੀਕ।
ਲੋਹਾ ਹੀ ਆ।
ਮਗਰ ਲੋਹਾ ਵਿੱਚ ਉਹ ਸਕਰੀਨ ਜਿਹੀ ਲੱਗੀ ਵਿੱਚ, ਹੋਰ ਸਿਸਟਮ ਜਿਹਾ ਲੱਗਾ, ਹੋਰ ਨਹੀਂ ਕੀ।
ਤੇ ਫਤਿਹ ਇੱਧਰ ਜਿਹੜਾ ਹੈ ਪੂਰਾ ਸਤਾਉਣ ਡਿਆ।
ਆ ਪਤਾ ਕਿੱਥੇ ਚੱਲੇ ਭਲਾ? ਉਹ ਪੋਪੀਆਂ ਪਾ ਲਈਆਂ ਦੋ ਦੋ ਤਿੰਨ ਤਿੰਨ। ਇਹ ਤੇ ਉਂਝ ਬਰਫ਼ ਪੈਣ ਡਈ ਬਹੁਤ ਜ਼ਿਆਦਾ। ਹਮ ਚੱਲੇ ਆਂ। 3 ਦਿਨ ਬਾਅਦ ਆ ਗਿਆ, ਡਾਕਟਰ ਨੇ ਦਿਖਾ ਜਿਓ। ਮੈਂ ਚਲੋ, ਅਜੇ ਥੋੜ੍ਹੀ ਸਿਹਤ ਖਰਾਬ ਹੀ ਆ ਮੁੰਡੇ ਦੀ, ਖੰਘਦਾ ਅਜੇ ਬਹੁਤ ਜ਼ਿਆਦਾ। ਮੈਂ ਕਿਹਾ ਦਿਖਾ ਲਿਆਉਂਦੇ ਆਂ। ਤੇ ਆਹ ਗੱਡੀ 'ਚ ਆਲਰੇਡੀ ਪਹਿਲਾਂ ਹੀ ਲੱਗੇ ਆ। ਮੈਡੀਸਨ ਲੈ ਲਈ, ਚੱਲੇ ਆ ਹੁਣ ਆਪਾਂ। ਇਹ ਕਾਦੀਆਂ ਰੋਡ ਤੇ ਗੱਡੀ ਆਪਣੀ ਉਧਰ ਲੱਗੀ ਹੈ। ਡਾਕਟਰ HP Singh ਆ, ਦੇਖ ਸਕਦੇ, ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ, ਆਹ ਦੇਖੋ ਡਾਕਟਰ HP Singh ਆ, ਕਾਦੀਆਂ ਰੋਡ ਤੇ ਹੀ ਉਹ। ਚੁੰਗੀ ਦੇ ਨਾਲ ਹੀ ਆ, ਕਾਦੀਆਂ ਵਾਲੀ ਚੁੰਗੀ ਵਾਲੇ, ਬਟਾਲੇ 'ਚ ਕਾਦੀਆਂ ਵਾਲੀ ਚੁੰਗੀ, ਉਹਦੇ ਨਾਲ ਹੀ ਪੈਂਦਾ ਹੌਸਪੀਟਲ।
ਧੁੰਦ ਅੱਜ ਵੀ ਬਹੁਤ ਪਈ।
ਫਤਿਹ ਦੇਖੋ ਕੀ ਕਰਦਾ ਪਿਆ। ਫਤਿਹ, ਕੀ ਕਰਨ ਡਿਆ ਸੋਹਣਾ ਮੇਰਾ? ਨੋ ਨੋ, ਇਹ ਨਹੀਂ ਛੇੜਨਾ ਪੁੱਤ, ਇਹ ਨਹੀਂ ਛੇੜਨਾ। ਠੰਡ 'ਚ ਬਹਿ ਜਾਓ ਅੰਦਰ, ਪਾਪਾ ਆਉਣ ਵਾਲੇ। ਆ ਜਾਓ ਨੀ ਕਿਤੇ, ਆ ਜਾਓ ਨੀ। ਮੇਰਾ ਪੁੱਤ ਕੀ ਕਹਿੰਦਾ ਸੀ, ਕੀ ਗੱਲਾਂ ਕਰਦਾ ਸੀ ਤੋਤਾ ਮੇਰਾ, ਸੋਹਣਾ ਮੇਰਾ ਪੁੱਤ ਆਏ ਨੀ ਕਿਤੇ। ਜਾ ਗਿੰਡੂ ਜੀ, ਮੇਰੇ ਚੋਨੂ ਲਿਆ ਕਿਤੇ। ਇੱਧਰ ਮੈਂ ਬਣਾਈ ਆ ਚਾਹ ਤੇ ਇਹ ਆਏ ਸੀਗੇ ਕੰਮ ਤੋਂ। ਦਾ ਪਿਆ ਵਾ। ਇਹ ਕਹਿੰਦਾ ਮੈਨੂੰ ਬਸ ਪਹਿਲਾਂ ਮੈਨੂੰ ਬਿਸਕੁਟ ਦੇ ਦਿਓ, ਬਾਅਦ ਵਿੱਚ ਤੁਸੀਂ ਖਾਇਓ। ਕੀ ਖਾਇਆ ਕਰੋ, ਅੱਥਰੂ ਬੜੇ ਆਉਂਦੇ, ਰੋਈਆਂ ਬੜੀਆਂ ਆਉਂਦੀਆਂ ਬਾਊ ਨੂੰ।